ਜੋ ਕਿ ਪੰਜਾਬ ਦੀ ਭਗਵੰਤ ਮਾਨ ਸਰਕਾਰ ਹੈ ਹਿੰਦੂ ਆਗੂ ਇਸ ਰੱਖਿਆ ਗੰਦੇ ਲਗਾਤਾ ਨਕਾਮ ਹੋ ਰਹੀ ਹੈ ਪੰਜਾਬ ਚ ਗੁੰਡਾਗਰਦੀ ਦਾ ਮਾਹੌਲ ਵਾ ਆ ਪਿਛਲੇ ਦਿਨੀ ਉਹ ਪੱਤੀ ਦੇ ਵੇਚਾ ਘਰਾਂ ਦੀ ਬਾੜ-ਬਾਰ ਚ ਬੰਦੇ ਮਾਰੋਗੇ ਆ ਜੇ ਲੁਧਿਆਣੇ ਸੰਦੀਪ ਠਾਪਰ ਦੇ ਇੰਦਰਾ ਨੇ ਹਮਲਾਇਆ ਪੰਜਾਬ ਸਰਕਾਰ ਨੇ ਉਹਦਾ ਇਲਾਜ ਲਈ ਵੀ ਕੋਈ ਵਰਤੀ ਨਹੀਂ ਜੀ ਇਸ ਗੰਭੀਰਤਾ ਜਦੋਂ ਕੀ ਇਹ ਪੱਤੀ ਵਾਲਾ ਨੌਜਵਾਨ ਮਰਿਆ ਚੰਮੀਪੁਰੀ ਇਹਦੇ ਪਰਿਵਾਰ ਨੂੰ ਇਨਸਾਫ ਮਿਲਣਾ ਚਾਹੀਦਾ ਹੈ ਬਕਾਇਦਾ ਇਹਦੇ ਪਰਿਵਾਰ ਨੂੰ ਮੁਆਵਜ਼ਾ ਮਿਲਣਾ ਚਾਹੀਦਾ ਪਰ ਪੰਜਾਬ ਦੀ ਸਰਕਾਰ ਹਿੰਦੂਆਂ ਦੇ ਸੁਪੀਲੇ ਵਾਲਾ ਵਿਹਾਰ ਕਰਦੀ ਆ ਪੈਸੇ ਦੇ ਲੈਣ ਦੇ ਨੂੰ ਬੰਦਾ ਖੁੱਣਾ ਮਾਰਦੀ ਦਾ ਵੀਰ ਜੀ ਜੇ 2 ਲੱਖ ਦੀ ਗੱਲ ਵਾ ਬੰਦਾ ਖੁੱਣਾ ਤਰਪਾਨਾ ਲੈ ਕੇ ਜਾਂਦਾ ਅਗਲੇ ਦੇ ਕਰ ਕੀ ਮਤਲਬ ਆ ਕੋਈ ਧਾਣੇ ਕਚੈਰੀ ਧਾਣੇ ਸੰਵਿਧਾਨ ਕਦੇ ਨਹੀਂ ਬਣਿਆ ਵਾ ਕਾਨੂੰਨ ਕਦੇ ਨਹੀਂ ਬਣਿਆ ਨੇ ਆਪਣੇ ਆਪੇ ਕੁਰਬਾਨ ਮਾਰ ਕੇ ਕਿਹਦਾ ਕਤਲ ਕਤਲ ਉਹ ਨਹੀਂ ਕਰਦਾ ਤੇ ਦੁਨੀਆ ਨੂੰ ਮਰਨ ਦਾ ਕਿਹਦਾ ਜੀ ਕਰਦਾ ਇਸ ਲਈ ਜੋ ਇਹਨਾਂ ਨੇ ਗੁੰਡਾਗਰਦੀ ਕੀਤੀ ਆ ਪ੍ਰਸ਼ਾਸਨ ਨੇ ਇਹਨਾਂ ਨੂੰ ਪੂਰੀ ਨਾਤ ਪਾਈ ਆ ਜੰਗਲ ਸਰਕਾਰ ਮੁੜਦਾਬ ਪੰਜਾਬ ਸਰਕਾਰ ਮੁੜਦਾਬ ਸ਼ਰਮਨਾਤੀ ਸਰਕਾਰ ਮੁੜਦਾਬ ਜੰਗਲ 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 ਮੁੜਦਾਬ ਜੰਗਲ ਮੁੜਦਾਬ ਜੰਗਲ আর <muchas> The ਸਰਕਾਰ ਕੀ ਆ ਅੱਜ ਦਾ ਰੋਸ ਪ੍ਰਦਰਸ਼ਨ ਕਰਨ ਕਰਨ ਸ਼ਹਿਰ ਦੇ ਸਮੂਹ ਹਿੰਦੂ ਨੌਜਵਾਨਾਂ ਦੀਆਂ ਸੰਗਠਨਾਂ ਵੱਲੋਂ ਸ਼ਹਿਰ ਦੇ ਜਿਹੜੇ ਲੋਕ ਬੰਨ ਨੌਜਵਾਨ ਪੀੜ੍ਹੀ ਆ ਜੋ ਕਿ ਪੰਜਾਬ ਦੀ ਭਗਵੰਤ ਮੰਤਰੀ ਸਰਕਾਰ ਹੈ ਹਿੰਦੂ ਆਖੋ ਇਸ ਰੱਖਿਆ ਗੰਦੇ ਲਗਾਤਾ ਨਿਕਾਮ ਹੋ ਰਹੀ ਆ ਪੰਜਾਬ ਚ ਗੁੰਡਾਗਰਦੀ ਦਾ ਮਾਹੌਲ ਵਾ ਆ ਪਿਛਲੇ ਦਿਨੀ ਉਹ ਪੱਕੀ ਦੀ ਵੇਖਿਆ ਘਰਾਂ ਦੀ ਬਾੜ ਵੜ ਕੇ ਬੰਦੇ ਮਾਰਨਦੇ ਆ ਜਿਵੇਂ ਲੁਧਿਆਣੇ ਸੰਦੀਪ ਤਾਪਰ ਦੇ ਇੰਦਵੇਤਾ ਤੇ ਹਮਲਾ ਹੋਇਆ ਪੰਜਾਬ ਸਰਕਾਰ ਨੇ ਉਹਦਾ ਲਾਜ ਲਈ ਕੋਈ ਵਰਤਨੀ ਚੰਗੀ ਜੀਤ ਸੰਗੀਰਤਾ ਜਦੋਂ ਕਿ ਇਹ ਪੱਕੀ ਵਾਲਾ ਨੌਜਵਾਨ ਮਰਿਆ ਚੰਮੀਪੁਰੀ ਦੇ ਪਰਿਵਾਰ ਨੂੰ ਇਨਸਾਫ ਮਿਲਣਾ ਚਾਹੀਦਾ ਹੈ ਬਕਾਇਦਾ ਦੇ ਪਰਿਵਾਰ ਨੂੰ ਮੁਆਵਜ਼ਾ ਮਿਲਣਾ ਚਾਹੀਦਾ ਪਰ ਪੰਜਾਬ ਦੀ ਸਰਕਾਰ ਹਿੰਦੂਆਂ ਨਾਲ ਸੁਤੇਲੇ ਵਾਲਾ ਵਿਹਾਰ ਕਰਦੀ ਆ ਤੁਹਾਨੂੰ ਘਰਾਂ ਦੇ ਕੱਢ ਕੱਢ ਕੇ ਮਾਰਦੇ ਆ ਤੇ ਪੰਜਾਬ ਸਰਕਾਰ ਦੇ ਸੀਐਮ ਭਗਵੰਤ ਮਾਨ ਜੀ ਦਾ ਕੋਈ ਬਿਆਨ ਨਹੀਂ ਆ ਰਿਹਾ ਜਦੋਂ ਕਿ ਇਹ ਕਹਿਣਾ ਚਾਹੁੰਦੇ ਨੇ ਸਰਕਾਰ ਸਾਡੇ ਲੋਕਾਂ ਨੇ ਪੰਜਾਬ ਦੇ ਨੇ ਬਣਾਈ ਆ ਪਰ ਸਾਡੇ ਨਾਲ ਪੰਜਾਬ ਚ ਆਵਾਜ਼ ਸੁਤੇਲੀ ਮਾਰ ਆ ਦੇ ਵਾਰ ਸਾਡੀ ਸੁਣਵਾਈ ਨਹੀਂ ਹੋਈਗੀ ਕੋਈ ਵੀ ਅੱਧੀ ਹਿੰਦੂਆਂ ਕੋਈ ਸੁਰੱਖਿਆ ਵਾਲੀ ਸਰਕਾਰ ਗੰਭੀਰ ਨਹੀਂ ਹੋਈਗੀ ਇਸੇ ਰੋਸ ਹੋ ਜਾ ਪੁੱਤਲਾ ਸਾਰਿਆ ਗਿਆ ਅੱਗੇ ਸੇਖ ਜੀ ਜਿਹੜਾ ਪੱਟੀ ਦੇ ਵਿੱਚ ਘਤਲ ਹੁੰਦਾ ਉਹ ਤੇ ਪੈਸਿਆਂ ਦੇ ਲੈਣ ਦੇਣ ਨੂੰ ਘਤਲ ਹੋਇਆ ਸੀ ਪੈਸਿਆਂ ਦੇ ਲੈਣ ਦੇਣ ਨੂੰ ਬੰਦਾ ਖੁੱਣਾ ਮਾਰਦੀ ਦਾ ਵੀ ਜੀ 1.2 ਲੱਖ ਦੀ ਗੱਲ ਵਾ ਬੰਦਾ ਖੁੱਣਾ ਤਰਪਾਨਾ ਲੈ ਕੇ ਜਾਂਦਾ ਅਗਲੇ ਤੇ ਕਰ ਕੀ ਮਤਲਬ ਆ ਕੋਈ ਢਾਣੇ ਕਚਰੀ ਢਾਣੇ ਸੰਵਿਧਾਨ ਕਾਦੇ ਨਹੀਂ ਬਣਿਆ ਵਾ ਕਾਨੂੰਨ ਕਾਦੇ ਨਹੀਂ ਬਣਿਆ ਵਾ ਪਰਮੇਂਗ ਸਿੰਘ ਦੀ ਬਾਅਦ ਵਿੱਚ ਵੀਡੀਓ ਰਹਿਤ ਹੋ ਗਈ ਉਹ ਕਹਿੰਦੇ ਅਸੀਂ ਬੰਦਾ ਨਹੀਂ ਮਾਰਿਆ ਸੋ ਉਹ ਉਲਟਾ ਸਾਨੂੰ ਘਰ ਦੇ ਵਿੱਚ ਯਾਦ ਕਰਕੇ ਫਿਰ ਕਹਿੰਦੇ ਇਹ ਸਾਰੀ ਮੇਰੀ ਬੇਇੱਜ਼ਤੀ ਕਰੋ ਇਹ ਵੀਡੀਓ ਬਣੀਆ ਵਾ ਆਹ ਨੂੰ ਕੁਝ ਨਹੀਂ ਕਰੀ ਦਾ ਬੈਠੀਆਂ ਵਾ ਬਾਕੀ ਕਿਸੇ ਦਾ ਕਤਲ ਕਰਨਾ ਮੈਂ ਜਾਇਦ ਨਹੀਂ ਸਮਝਦਾ ਕਿ ਕੋਈ ਕੋ پیسے ਲੈਣੇ ਕਾਨੂੰਨ ਵਸ ਵਿਧਾਨ ਦਾ ਉਹਦੇ ਥਰੂ ਮੰਗੋ ਪਰ ਆ ਵੀ ਸੇਕ ਦੀ ਇੱਕ ਵੀ ਵੀਡੀਓ ਕਤਲ ਵਾਲੀ ਜਿਹੜੀ ਆ ਇੱਕ ਵੀ ਵੀਡੀਓ ਜਾਂ ਇੱਕੀ ਕਲਿੱਪ ਅਜੇ ਤੱਕ ਵਾਇਰਲ ਨਹੀਂ ਹੋਇਆ ਵੀਰ ਜੀ ਉਹਨੇ ਆਪਣੇ ਆਪੇ ਆਪੇ ਕੁਰਬਾਨ ਮਾਰ ਕੇ ਕਿਹਦਾ ਕਤਲ ਕਤਲ ਉਹ ਨਹੀਂ ਜੀ ਕਰਦਾ ਤੇ ਦੁਨੀਆ ਨੂੰ ਮਰਨ ਦਾ ਕਿਹਦਾ ਜੀ ਕਰਦਾ ਵਾ ਇਸ ਲਈ ਜੋ ਇਹਨੇ ਗੁੰਡਾਗਰਦੀ ਕੀਤੀ ਆ ਪ੍ਰਸ਼ਾਸਨ ਨੇ ਇਹਨਾਂ ਨੂੰ ਪੂਰੀ ਨਾਤ ਪਾਈ ਆ ਜਿਹੜੀ ਜਿਹੜੀ ਤਿੰਨ ਤਿੰਬਾਤ ਦੀ ਗੱਲ ਕਰ ਰਹੇ ਹੋ ਉਹ ਤੇ ਗੁਰੂਆਂ ਦਾ ਕਤਲ ਨਹੀਂ ਜਿੰਦੂ ਕਹਦਾ ਪਿਆ ਸੀ 200 ਬੰਦਾ ਰਸਤਾ ਕੋਡਾ ਨੇ ਅਖੰਗ ਸਿੰਘਾਂ ਨੇ ਉੱਤੇ ਹਮਲਾ ਕੀਤਾ ਮੈਂ ਬੇਇੱਜ਼ਤੀ ਮੰਨਦਾ ਉਹਨਾਂ ਛੇੜੀ ਉਹਨਾਂ ਅਖੰਗ ਸਿੰਘ ਨੇ 50 ਤਿੰਨ ਦੂਸਰੇ ਕਿਰਾ ਪਾੜਾ ਬੋਲਦੇ ਆ ਜਦੋਂ ਵੀ ਉਹਨਾਂ ਵਿਚਾਰਕਾਂ ਦੀ ਦਰਖਾਸਤ ਉੱਤੇ 295 ਦਾ ਪਰਚਾ ਕਰਾਓ ਜੇ ਉਹਨੇ ਗਲਤ ਕੀਤਾ ਪਰ ਕੇਨ ਉਸ ਵਿਧਾਨ ਨੂੰ ਕਾਨੂੰਨ ਨੂੰ ਆਪਣੇ ਹੱਥਾਂ ਹੀ ਲੈਣਾ ਇਹ ਸਹੀ ਨਹੀਂ ਮੈਂ ਮੰਨਦਾ ਪਹਿਲਾਂ ਸੰਦੀਪਾਪ ਨੂੰ ਬਹੁਤ ਵੱਡੀ ਵਾਰਨਿੰਗ ਦੇ ਚੁੱਕੇ ਸੀ ਪਰ ਨਹੀਂ ਜੀ ਵਾਰਨਿੰਗ ਨਹੀਂ ਕੋਈ ਦੇ ਸਕਦਾ ਇਹ ਕਾਨੂੰਨ ਹੈ ਦਰਖਾਸਤ ਉੱਤੇ ਪਰਚਾ ਕਰੋ ਜਿਹੜਾ ਬੰਦਾ ਗਲਤ ਕਰਦਾ ਉੱਤੇ ਪਰਚਾ ਕਰਾਓ ਇਸ ਲਈ ਆਵਾ ਕਰਕੇ ਜਾਓ ਗਿਆਨ ਦਾ ਅਧਿਨੈਤਿਕ ਨਿਯਮਾਂ ਦਾ ਦਾਦਾ ਜੀ ਕੇਸ ਤੋਂ ਹੋਦੇ ਵਿੱਚ ਜਿਹੜਾ ਪ੍ਰਭਾਵ ਪਿਆ ਗਿਆ ਪੰਜਾਬ ਦਾ ਤਾਂ ਇਹ 13 ਨੰਬਰ ਆਰਥਿਕ ਚੁਪੜਾ ਹੈ ਜੀ ਜਿਹੜੇ ਪੰਜਾਬ ਦੇ ਹਾਲਾਤ ਹੋ ਚੁੱਕੇ ਨੇ ਇਸ ਟਾਈਮ ਬਹੁਤ ਬੁਰਾ ਹਾਲ ਹੋ ਚੁੱਕਾ ਪੰਜਾਬ ਦਾ ਗੈਂਗਸਟਰ ਨਸ਼ੇ ਫਰੋਦਿਆਂ ਹਰ ਇੱਕ ਜਿੱਥੇ ਹੋ ਰਿਹਾ ਜੀ ਪੰਜਾਬ ਸਰਕਾਰ ਨੂੰ ਇਸ ਚੀਜ਼ ਤੇ ਨੱਥ ਪਾਉਣੀ ਚਾਹੀਦੀ ਆ ਲੋਕਾਂ ਨੇ ਬੜੇ ਧਿਆਨ ਨਾਲ ਇਹਨਾਂ ਨੂੰ ਵੋਟਾਂ ਪਾ ਕੇ ਇਹਨਾਂ ਦੇ ਬੜੀ ਉਹ ਮੀਰ ਜਿਤਾ ਕੇ ਇਹਨਾਂ ਨੂੰ ਜਿਤਾਇਆ ਸੀਗਾ ਪਰ ਇਹ ਆਪਣੀ ਕਿਸੇ ਵੀ ਉਮੀਦ ਤੇ ਖਰੇ ਨਹੀਂ ਉਤਰੇ ਇਸ ਕਰਕੇ ਮੈਂ ਹੀ ਕਹਿਣਾ ਚਾਹੁੰਦਾ ਵਾ ਸੁੱਤੀ ਸਰਕਾਰ ਨੂੰ ਕਿ ਆਪਣਾ ਕੰਮ ਤੁਸੀਂ ਕਰੋ ਲੋਕਾਂ ਨੂੰ ਘਰਾ ਪੈਨ ਫੜਾਇਆ ਵਾ ਤੁਹਾਨੂੰ ਕੁਰਸੀ ਦਿੱਤੀ ਆ ਇਸ ਕਰਕੇ ਨਹੀਂ ਦਿੱਤੀ ਤੁਸੀਂ ਆਪਣੀਆਂ ਵੀ ਆਈ ਪੀਆਂ ਗੱਡੀਆਂ ਲਓ ਵੀ ਆਈ ਪੀ ਕਲਚਰ ਨੂੰ ਕਰੋ ਇਹ ਕੰਮ ਨੂੰ ਨਹੀਂ ਦਿੱਤੀ ਮੈਂ ਇੱਕੋ ਇੱਕ ਗੱਲ ਕਹਿਣਾ ਚਾਹੁੰਦਾ ਵਾ ਜੇ ਤੁਹਾਨੂੰ ਤੁਮਾਨ ਕੋ ਸਰਕਾਰ ਨਹੀਂ ਸਮਝੀ ਜਾਂਦੀ ਤੀਫਾ ਦੇਵੇ ਅਸੀਂ ਸਰਕਾਰ ਸੰਭਾਲ ਕੇ ਰਖਾਵਾਂਗੇ ਬਸ ਇਹ ਹੀ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਵਾ ਕਿ ਪ੍ਰਸ਼ਾਸਨ ਨੂੰ ਪੁਲਿਸ ਨੂੰ ਇਹ ਬੇਨਤੀ ਆ ਕਿ ਜਿਨ੍ਹਾਂ ਨਾਲ ਟੱਕਰ ਹੁੰਦਾ ਝੂਕੇ ਪੱਤੇ ਹੁੰਦੇ ਆ ਉਹਨਾਂ ਦੇ ਰੋਗ ਲਈ ਜਾਵੇ ਜੋ ਵੀ ਝੂਕੇ ਪੱਤੇ ਜਿਨ੍ਹਾਂ ਦੇ ਹੋ ਰਹੇ ਆ ਕਿਸੇ ਦੇ ਵੀ ਝੂਟਾ ਪਰਚਾ ਨਹੀਂ ਹੋਣਾ ਚਾਹੀਦਾ ਮੇਰੀ ਇਹ ਹੀ ਬੇਨਤੀ ਆ ਪੰਜਾਬ ਸਰਕਾਰ ਨੂੰ ਕਿ ਲੱਥ ਪਾਈ ਜਾਵੇ